ਪੰਜਾਬ ਚੈਨਲ ਉੱਪਰ ਸਵਾਗਤ ਹੈ ਤੇ ਅੱਜ ਪਹੁੰਚੇ ਆ ਬਹੁਤ ਹੀ ਮਸ਼ਹੂਰ ਮੇਲਾ ਪੰਜਾਬ ਦਾ, ਪੰਜਾਬ ਦਾ ਕੱਲਰ ਕੋਟ ਦਾ ਮੇਲਾ। ਤੇ ਇਹ ਮੇਲਾ ਸਾਲ ਦੇ ਵਿੱਚ ਇੱਕ ਵਾਰ ਭਰਦਾ ਤੇ ਬੱਕਰੀਆਂ ਵਾਲੇ ਬਹੁਤ ਹੀ ਹੁੰਮ ਹੁਮਾ ਕੇ ਪਹੁੰਚਦੇ ਨੇ। ਤੇ ਅੱਜ ਬਾਈਆਂ ਦੀ ਵੀਡੀਓ ਬਣਾਉਂਦੇ ਆ। ਕਿਹੜੇ ਪਿੰਡ ਤੋਂ ਆਏ ਬਾਈ ਜੀ?
ਪਿੰਡ ਰਾਜੋ ਮਾਜਰਾ।
ਰਾਜੋ ਮਾਜਰਾ, ਠੀਕ ਹੈ। ਤੇ ਤੇ ਕੀ ਜਾਤ ਆਪਣੀ ਬੱਕਰੀਆਂ, ਮੁਸਲਮਾਨ ਗੁੱਜਰ?
ਨਹੀਂ ਜੀ, ਮੈਂ ਮਜ਼ਹਬੀ ਸਿੱਖ ਹਾਂ।
ਅੱਛਾ, ਮਾਜੀ ਸਿੱਖਾਂ। ਇਹ ਬੱਕਰੀਆਂ ਆਪਣੀਆਂ ਨੇ, ਠੀਕ ਆ।
ਆਪਣੀ ਹੈ।
ਤੇ ਆਹ ਬੱਕਰੇ ਦੇਖ ਸਕਦੇ ਹੋ ਬਾਈ ਜੀ, ਕਿੰਨੇ ਕਿੰਨੇ ਦੰਦ ਨੇ ਜੀ?
ਇਹ ਦੋ ਦੰਦ ਬੱਚੇ ਆ ਜੀ।
ਦੋ ਦੰਦ ਹਨਾ, ਦੋ ਦੋ ਦੰਦ ਨਹੀਂ ਦੇਖ ਸਕਦੇ ਹੋ, ਕਿਸੇ ਬਾਈ ਨੂੰ ਸ਼ੱਕ ਹੋਵੇ ਤੇ ਆਪਾਂ ਦਿਖਾ ਦਿੰਦੇ ਆ ਦੰਦ ਹਨਾ।
ਹਾਂਜੀ ਹਾਂਜੀ ਹਾਂਜੀ
ਇਹ ਵੀ ਦੋ ਦੰਦ ਹੈ ਜੀ, ਦੇਖ ਸਕਦੇ ਹੋ। ਤੇ ਇਹ ਕਾਲਾ ਹਨਾ, ਇਹ ਨਾਗਰਾ ਇਹ ਆਪਣੇ ਘਰ ਦੀ ਰੱਖੇ ਹੋਏ ਨੇ, ਠੀਕ ਹੈ, ਘਰ ਦੇ ਹਨਾ।
ਹਾਂਜੀ, ਨਾਗਰਾ ਬੱਚਾ ਜੀ। ਘਰ ਦੇ ਬੱਚੇ ਆ ਜੀ, ਘਰ ਦੇ। ਹਾਂਜੀ,
ਤੇ ਕੰਨਾਂ ਦੀ ਲੈਂਥ ਕਿੰਨੀ ਕੁ ਹੋਊਗੀ?
ਦੇਖ ਲਓ ਜੀ, ਇਹਦੇ ਬਾਰੇ ਮੈਨੂੰ ਤਾਂ ਕੁਝ ਨਹੀਂ ਹੈਗਾ ਜੀ ਆਪਾਂ ਨੂੰ।
ਕੰਨਾਂ ਦੀ ਲੈਂਥ ਬਾਈ ਨੂੰ ਤਾਂ ਪਤਾ ਨਹੀਂ, ਮੈਂ ਦੱਸਦਾ ਨਾ, ਇਹ ਕੰਨਾਂ ਦੀ ਲੈਂਥ ਅਠਾਰਾਂ ਉੱਨੀ ਇੰਚ ਦੀ ਲੈਂਥ ਹੈ ਨਾ, ਇਹਦੀ ਵੀ ਇੰਨੀ ਹੈ ਨਾ।
ਹਾਂਜੀ ਹਾਂਜੀ, ਵੱਧੀ ਹੋਈ ਤਕਰੀਬਨ ਜੀ।
ਇਹ ਮਤਲਬ ਇਹਨਾਂ ਦੇ ਇੱਕੇ ਬਾਪ ਦੇ ਨੇ ਜਾਂ ਅਲੱਗ-ਅਲੱਗ ਦੇ ਨੇ?
ਇਹ ਕੋਈ ਬਾਪ ਦੇ ਆ ਜੀ। ਹਾਂਜੀ ਹਾਂਜੀ, ਭਾਈ ਨੇ ਜੀ, ਮਾਮਾ ਨਹੀਂ, ਡੋਡੀ ਮਾਮਾ ਦੇ।
ਠੀਕ ਹੈ ਜੀ, ਮਤਲਬ ਭਾਈ ਨੇ ਹਨਾ, ਇੱਕੋ ਬੱਕਰੀ ਦੇ ਨੇ ਜਾਂ ਮਾਵਾਂ? ਮਾਵਾਂ ਅੱਡੋ ਅੱਡ ਨੇ। ਤੇ ਬਾਈ ਕਹਿੰਦਾ ਬੱਕਰਾ ਇੱਕੋ ਹੈ ਹਨਾ, ਮਤਲਬ ਜਾਤ ਖਾਨਦਾਨੀ ਚ ਭਾਈ ਨੇ ਹਨਾ।
ਹਾਂ ਭਾਈ।
ਤੇ ਇਹ ਨਾਗਰਾ ਹੈ ਨਾ ਪਿਓਰ, ਤੇ ਮੱਖੀ ਤਿਲਕਦੀ ਆ ਬੱਕਰਿਆਂ ਤੋਂ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਇਹ ਬਰੀਡ ਵਾਸਤੇ ਜੇ ਛੱਡ ਤੇ ਬੱਕਰੀਆਂ ਤੇ ਜਾਂ ਹਜੇ ਛੱਡੇ ਨਹੀਂ?
ਨਹੀਂ ਜੀ, ਛੱਡ ਨਹੀਂ ਰਹੇ ਜੀ ਹਲੇ।
ਤੇ ਕਿੰਨੇ ਦੰਦ ਤੇ ਛੱਡੋਗੇ ਇਹਨਾਂ ਨੂੰ?
ਇਹ ਹੋ ਸਕਦਾ ਜੀ ਛਿੱਗੇ ਹੋ ਕੇ ਛੱਡਾਂਗੇ ਜੀ, ਛਿੱਗੇ ਹੋ ਕੇ ਫਿਰ ਦੋ ਸਾਲ ਤੋਂ ਇਕੱਠੇ।
ਸਿੱਧੇ ਨੂੰ ਤਾਂ ਇਹ ਮਤਲਬ ਉਰੇ ਛਾਤੀ ਨੂੰ ਉੱਪਰ ਦੀ ਜਾਣ।
ਹਾਂਜੀ ਹਾਂਜੀ, ਹੋ ਸਕਦੇ ਨੇ ਜੀ, ਇਹ ਤਾਂ ਰੱਬ ਦੀ ਮਿਹਰ ਹੋਣੀ ਚਾਹੀਦੀ ਆ।
ਇਹ ਹੁਣੇ ਮੇਰੇ ਨਾਲ ਚਾਲੀ ਚਾਲੀ ਇੰਚ ਦੇ ਹੋਣੇ ਹਨਾ।
ਤਕਰੀਬਨ ਹੋ ਸਕਦਾ ਜੀ ਅੜਤਾਲੀ ਵੀ ਹੋ ਸਕਦੇ ਨੇ, ਚਾਲੀ ਵੀ ਹੋ ਸਕਦੇ ਨੇ।
ਠੀਕ ਹੈ। ਤੇ ਨਸਲ ਇਹ ਆਪਣੀ ਪੁਰਾਣੀ ਖਾਨਦਾਨੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਮਤਲਬ ਹੋਰ ਬੱਕਰੇ ਆਪਾਂ ਛੱਡਦੇ ਨੀ, ਆਪਦੇ ਘਰ ਦੀ ਬੱਚੇ ਹਨਾ, ਆਪਦੇ ਘਰ ਦੀ ਬੱਚੇ ਪਾਲਦੇ।
ਨਹੀਂ ਜੀ, ਹੋਰ ਨਹੀਂ ਹੈਗਾ ਬੱਕਰੇ। ਹਾਂਜੀ ਹਾਂਜੀ, ਘਰ ਦੇ ਬੱਚੇ ਆ ਜੀ।
ਬਾਈ ਕਹਿੰਦਾ ਘਰ ਦੀ ਬੱਚੇ ਪਾਲਦੇ ਆ ਤੇ ਘਰ ਦੀ ਬੱਕਰੇ, ਠੀਕ ਹੈ। ਇਹ ਜੋੜਾ ਰੱਖਿਆ ਹੋਇਆ ਹੈ ਹੁਣ ਗਾਹਾਂ ਬਰੀਡ ਤਿਆਰ ਕਰਨ ਵਾਸਤੇ, ਠੀਕ ਹੈ।
ਹਾਂਜੀ ਹਾਂਜੀ
ਤੇ ਇਹਨਾਂ ਨੂੰ ਛੱਡ ਦੋ, ਹੋਰ ਬੱਕਰੀਆਂ ਦਿਖਾਓ ਤੁਹਾਡੀਆਂ ਘਰ ਦੀਆਂ ਜਿਹੜੀਆਂ ਰੱਖੀਆਂ ਹੋਈਆਂ ਨੇ ਪੁਰਾਣੀਆਂ। ਚਲੋ ਛੇਲੇ ਬਹੁਤ ਸੋਹਣੇ ਨੇ।
ਬਾਜੀ
ਤੇ ਆ ਜਾਓ ਜੀ, ਆ ਜਾਓ,
ਦਿਖਾ ਦੇ ਬੱਕਰਾ, ਦਿਖਾ ਦੇ ਬੜਾ।
ਕੱਲੀ ਕੱਲੀ ਲਿਆਓ।
ਕੱਲੀ ਕੱਲੀ ਆ ਕੱਲੀ ਕਰ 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 ਰਿਹਾ ਪੱਲਾ।
ਆ ਜਾਓ ਜੀ, ਆ ਜਾਓ।
ਇੱਧਰ ਆ ਜਾ, ਉਹ ਤੂੰ ਛੱਡ ਦੇ ਬੱਕਰੀ ਨੂੰ।
ਇੱਕ ਬੋਲਣ ਵਾਲਾ ਲਵੇ ਲਾ।
ਇੱਕ ਚੱਲ ਉੱਥੇ ਲਵੇ ਵਗ ਜਾ ਤੂੰ, ਆ ਫੜਾ ਦੇ।
ਹਾਂਜੀ ਹਾਂਜੀ।
ਤੇ ਆਹ ਦੇਖ ਸਕਦੇ ਹੋ ਕਾਲੀ ਬੱਕਰੀ, ਤੇ ਚਮੜੀ ਬਿਲਕੁਲ ਬਰੀਕ ਦੇਖ ਸਕਦੇ ਹੋ, ਤੇ ਫੂਲ ਆ ਥੋੜਾ ਜਿਹਾ। ਤੇ ਇਹ ਕਿੰਨੇ ਦੰਦ ਆ ਜੀ ਇਹ?
ਇਹ ਤਕਰੀਬਨ ਜੀ ਛੇ ਦੰਦ ਹੋ ਗਈ ਜੀ।
ਹਾਂ, ਛੇ ਤੇ ਅੱਠ ਦੇ ਚੱਕ ਗਈ ਨਾ। ਕਿੰਨ ਕਿੰਨਵੇਂ ਸੂਏ ਸੂਈ ਹੈ?
ਤੇ ਪੀ ਦੂਜੇ ਤੀਜੇ ਸੂਈ ਹੋਈ ਹੈ ਜੀ।
ਦੂਜੇ, ਠੀਕ ਹੈ।
ਪਲੂਣ ਆ ਇਹ ਪੱਠ।
ਪਲੂਣ ਹੈ ਜੀ, ਪਲੂਣ ਸੂਈ ਹੈ ਨਾ, ਛੇ ਦੰਦੇ ਆ ਇਹ।
ਹਾਂਜੀ, ਪਲੂਣ ਆ ਇਹ।
ਤੇ ਦੁੱਧ ਦਾ ਕੀ ਰਿਕਾਰਡ ਹੋਊਗਾ ਇਹਦਾ?
ਉੱਦਾਂ ਦੇਖ ਲਓ ਜੀ, ਤਕਰੀਬਨ ਚਾਰ ਲੀਟਰ ਹੋਊਗਾ ਜੀ ਦੋਨਾਂ ਟਾਈਮਾਂ ਦਾ।
ਅੱਛਾ, ਥੋੜਾ ਖੋਲ ਲਈਏ।
ਹਾਂਜੀ, ਖੋਲੋ ਜੀ, ਖੋਲੋ।
ਅੱਛਾ, ਤੇ ਸੇਲ ਵੀ ਹੈ।
ਬਾਕੀ ਸੇਲ ਵੀ ਹੋ ਜੂਗੀ ਜੀ। ਹਾਂਜੀ ਹਾਂਜੀ।
ਤੇ ਪ੍ਰਾਈਜ਼ ਪ੍ਰੂਈਜ਼ ਟਾਈਮ ਦੀ ਕਰੋਗੇ? ਥੱਲੋਂ ਦੇਖ ਸਕਦੇ ਹੋ, ਬੱਕਰੀ 'ਚ ਕੋਈ ਘਾਟ ਨਹੀਂ ਹਨਾ, ਇੱਕੋ ਸਿਆਰ। ਤੇ ਸੇਲ ਵਾਸਤੇ ਬੱਕਰੀ ਦੋ ਪੱਠਾਂ ਨੇ ਮਗਰ ਹੈ, ਉਹ ਘਰੇ ਹੋਣੀਆਂ ਹਨਾ, ਇਹ ਨਾਲ ਹੀ ਨੇ।
ਹਾਂਜੀ, ਸੇਲ ਵੀ ਕਰ ਦੇਂਗੇ। ਦੋ ਬੱਚੇ ਨੇ ਜੀ ਮਗਰ, ਪੱਠੇ ਦੀਆਂ ਨੇ। ਨਹੀਂ, ਨਾਲੇ ਜੀ। ਨਾਲ ਇਹਦੇ ਬਿਠਾਣਾ ਆ ਦੀਆਂ ਲਾ ਓਏ।
ਦਿਖਾ ਦੋ ਪੱਠਾਂ,
ਲਵੇ ਲਾ ਪਠਾਨ ਦਿਖਾਈ।
ਲਵੇ ਲਾ ਦੋ। ਤੇ ਬਾਈ ਕਹਿੰਦਾ ਦੋ ਪੱਠਾਂ ਨੇ ਤੇ ਬੱਕਰੀ ਸੇਲ ਹੈ। ਤੇ ਬਾਈਆਂ ਦਾ ਨੰਬਰ ਦੇ ਦਾਂਗੇ ਆਪਾਂ, ਤੇ ਜਿਹੜੇ ਬਾਈ ਨੂੰ ਬੱਕਰੀ ਪਸੰਦ ਹੋਵੇ ਤੇ ਬਾਈਆਂ ਨਾਲ ਕੰਟੈਕਟ ਕਰਕੇ।
ਉਧਰ ਕਰਦੇ ਪਰਾਂ ਮੂਰੇ ਸਾਈਡ ਤੇ
ਪੱਠਾਂ ਪੱਠਾਂ ਹੀ ਪੂਰੀਆਂ ਤਾਕੜੀਆਂ ਨੇ ਜੀ, ਕਾਲੀਆਂ ਦੋਨੇ ਦੇਖ ਸਕਦੇ ਹੋ,
ਬਾਅਦ ਚੋਂ
ਇਸੇ ਦੀਆਂ ਨੇ ਨਾ, ਦੇਖ ਸਕਦੇ ਹੋ ਬਾਈ ਇਹ ਇਸੇ ਦੀਆਂ ਪੱਠਾਂ ਨੇ। ਤੇ ਪ੍ਰਾਈਜ਼ ਪ੍ਰੂਈਜ਼ ਮੌਕੇ ਤੇ ਹੀ ਕਰੋਗੇ ਜਾਂ ਹੁਣ ਦੱਸੋਗੇ?
ਬਾਕੀ ਦਾ ਤੈਨੂੰ ਬਾਅਦ ਚ ਕਰ।
ਇਹਦਾ ਜੀ ਮੌਕੇ ਤੇ ਜੀ ਰੇਟ ਹੋ ਜਾਏਗਾ ਜੀ।
ਠੀਕ ਆ ਵੀ ਘੱਟ ਵੱਧ ਕਰ ਲਓਗੇ ਹਨਾ। ਠੀਕ ਆ ਬਾਈ ਕਹਿੰਦੇ ਫੋਨ ਤੇ ਜੇ ਕਿਸੇ ਬਾਈ ਨੂੰ ਲੋੜ ਹੋਵੇ ਤਾਂ ਦੱਸ।
ਝੋਲਾ ਪਾ ਦੇ ਹੁਣ, ਝੋਲਾ ਪਾ ਦੇ, ਬਾਕੀ ਦਾ ਇੰਨਾ ਨਾ ਪਾ ਦੇ ਝੋਲਾ।
ਠੀਕ ਹੈ, ਛੱਡ ਦੋ ਇਹਨੂੰ ਜੀ। ਹਾਂ ਹਾਂ ਤੇ ਆਹ ਦਿਖਾ, ਤੇ ਆਹ ਪੱਠ ਦੇਖ ਸਕਦੇ ਹੋ, ਕਾਲੀ ਡੱਬੀ ਪੂਰੀ ਨਾਗ ਵਰਗੀ ਪੱਠ ਹੈ।
ਹਾਂਜੀ
ਇੱਧਰ ਆ
ਹਾਂਜੀ ਹਾਂਜੀ। ਇਹ ਕਿੰਨੇ ਦੰਦ ਆ ਜੀ? ਖੀਰੀ ਵਾਲੇ
ਹੋ ਸਕਦਾ ਜੀ ਦੰਦ ਸਿੱਟ ਗਈ ਜੀ, ਦੋ ਦੰਦ ਹੋ ਗਈ ਜੀ ਬੱਚੀ।
ਦੁੱਗੀ ਹੋ ਦੁੱਗੀ ਹੋ
ਹਾਂਜੀ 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 ਹਾਂਜੀ
ਦੋ ਦੰਦ ਕੱਢਣ ਲੱਗ ਗਈ ਹੈ ਨਾ, ਸੁੱਟ ਗਈ। ਤੇ ਸਿੰਗੀ ਦੇਖ ਸਕਦੇ ਹੋ ਬਿਲਕੁਲ ਬਰੀਕ ਹੈ ਤੇ ਚਮੜੀ ਪਤਲੀ ਤੇ ਚਮਕਦਾਰ। ਇਹ ਆਪਣੀ ਘਰ ਦੀ ਰੱਖੀ ਹੋਈ ਹੈ ਜੀ, ਘਰ ਦੀ ਬਰੀਡ ਹੈ ਨਾ, ਬਾਹਰੋਂ ਨਹੀਂ ਮਤਲਬ ਖਰੀਦਦੇ।
ਹਾਂਜੀ ਘਰ ਦੇ ਬੱਚੇ ਪਾਲੇ। ਹਾਂਜੀ ਹਾਂਜੀ
ਤੇ ਤੋਤੇ ਵਰਗਾ ਨੱਕ ਹੈ ਪੱਠ ਦਾ, ਦੇਖ ਸਕਦੇ ਹੋ, ਖੜਤਰ ਬਹੁਤ ਸੋਹਣੀ ਹੈ। ਛੱਡ ਦੋ। ਤੇ ਆਹ ਬੱਕਰੀ, ਇਹ ਕਿਹੜਾ ਰੰਗ ਬੋਲਦੇ ਨੇ ਆਪਾਂ ਇਹਨੂੰ ਜੀ?
ਹਾਂਜੀ ਲਾਲ ਡੱਬੀ ਜੀ। ਹਾਂਜੀ ਲਾਲ ਡੱਬੀ।
ਲਾਲ ਡੱਬੀ ਹੈ ਨਾ, ਲਾਲ ਡੱਬੀ। ਤੇ ਇਹਦਾ ਵੀ ਕੰਨਾਂ ਦੀ ਲੈਂਥ ਬਹੁਤ ਹੈ ਤੇ ਸਿੰਗੀ ਦੇਖ ਸਕਦੇ ਹੋ ਬਿਲਕੁਲ ਨਕੌੜਾ ਬੱਕਰੀ ਕਿਸੇ ਪੱਖੋਂ ਨਹੀਂ, ਉਹ ਨਵੇਂ ਬਿਲਕੁਲ ਦੇਖ ਸਕਦੇ ਹੋ ਦੰਦ ਬਿਲਕੁਲ ਨਵੇਂ ਦੰਦ। ਇਹ ਕਿੰਨਵੇਂ ਸੂਏ ਜੀ?
ਇਹ ਜੀ ਦੂਜੇ ਸੂਏ ਜੀ।
ਦੂਜੇ ਸੂਏ ਹਨਾ। ਤੇ ਦੁੱਧ ਦਾ ਕੀ ਰਿਕਾਰਡ ਹੈ ਇਹਦਾ?
ਹਾਂਜੀ ਦੁੱਧ ਦਾ ਜੀ ਚਾਰ ਲੀਟਰ ਹੈਗਾ ਜੀ।
ਠੀਕ ਹੈ, ਛੱਡ ਦੋ ਹੋਰ ਲਿਆ।
ਉਹਨਾਂ ਲੱਗੇ।
ਇਹ ਵੀ ਉਸੇ ਉਸੇ ਖਾਨਦਾਨੀ ਚੋਂ ਆ।
ਹਾਂਜੀ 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 ਉਸੇ ਹਾਂਜੀ ਉਸੇ ਖਾਨਦਾਨ ਚ ਹੈ।
ਠੀਕ ਹੈ, ਇਹ ਵੀ ਉਸੇ ਖਾਨਦਾਨੀ ਚੋਂ ਆ। ਮਤਲਬ ਪੱਠਾਂ ਸਾਰੀਆਂ ਆਪਾਂ ਘਰ ਦੀ ਰੱਖਦੇ ਆ ਨਾ ਤਕਰੀਬਨ, ਬਾਹਰੋਂ ਬੱਕਰੀ ਨਹੀਂ।
ਹਾਂ ਘਰ ਦੀਆਂ ਪੱਠਾਂ ਤੋਂ। ਹਾਂ ਹਾਂਜੀ ਵੇਚ ਦਿੰਦੇ ਆ ਜੀ, ਹੋਰ ਨਹੀਂ ਲੈਂਦੇ।
ਠੀਕ ਹੈ। ਤੇ ਪੁਰਾਣਾ ਆਪਣਾ ਕਿੰਨੇ ਕੁ ਟਾਈਮ ਤੋਂ ਜੱਦੀ?
ਬਸ ਜੀ ਬਚਪਨੇ ਤੋਂ ਹੀ ਤਕਰੀਬਨ ਹੋਰ ਵੀ ਕੰਮ ਬਹੁਤ ਕੀਤੇ ਨੇ ਵੀ ਬਚਪਨੇ ਤੋਂ ਮਨ ਇਹਨਾਂ ਤੋਂ ਗਿਆ ਮੇਰਾ, ਇਹੀ ਕੰਮ ਕਰਦਾ ਆਇਆ, ਸਭ ਹੀ ਕੰਮ ਕਰੇ ਨੇ, ਪੱਠਿਆਂ ਦੇ ਕੰਮ ਵੀ ਕਰ ਲਿਆ, ਗਲ ਵੀ ਲਿਆ, ਸਭ।
ਅੱਛਾ ਠੀਕ ਹੈ ਵੀ ਮਨ ਇਹਨਾਂ ਤੋਂ ਗਿਆ ਹਨਾ। ਤੇ ਪੁਰਾਣੇ ਆਪਣੇ ਬਜ਼ੁਰਗ?
ਉਹ ਤਾਂ ਥੋੜਾ ਬਹੁਤਾ ਕਰਦੇ ਸੀ, ਪਿੱਛੋਂ ਸਾਡੇ ਦਾਦੇ ਪੜਦਾਦੇ ਜ਼ਰੂਰ ਕਰਦੇ ਤੇ ਯਾਰ ਜਦੋਂ ਪਿੱਛਾ ਸੀਗਾ ਸਾਡੇ ਮੇਰੇ ਬਾਪ ਨੇ ਰੱਖਿਆ, ਜਿਹੜੇ ਉਦੋਂ ਸ਼ੌਕ ਮੈਨੂੰ ਜਾਗਿਆ।
ਠੀਕ ਹੈ ਠੀਕ ਹੈ ਵੀ ਤੁਹਾਨੂੰ ਪੂਰਾ ਸ਼ੌਂਕ ਲੱਗ ਤੇ ਆਪਾਂ ਪੂਰੇ ਟੌਪ ਦੇ ਬੱਕਰੇ ਰੱਖਦੇ ਆ।
ਹਾਂਜੀ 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 ਹਾਂਜੀ
ਉਦੋਂ ਬਾਅਦ ਚੋਂ ਨੀ ਇਹਨਾਂ ਚ ਜਾਣ ਦਾ ਜੀ ਕਰਿਆ ਹੈ।
ਜਾਣਦਾ ਜੀ ਮਤਲਬ ਵੀ ਨਹੀਂ ਜੀ, ਕਿਤੇ ਘੰਟਾ ਰਿਸ਼ਤੇਦਾਰੀ ਵੀ ਨਹੀਂ ਜਾਂਦੇ, ਉਹ ਵੀ ਮੁਸ਼ਕਲ ਲੱਗਦਾ ਵੀ ਕਿਉਂ ਜਾਂਦੇ।
ਠੀਕ ਹੈ। ਅੱਛਾ, ਇਹਨਾਂ ਬਿਨਾਂ ਜੀ ਜੀ ਨਹੀਂ ਲੱਗਦਾ ਹੈ, ਇਹਨਾਂ ਬਿਨਾਂ ਬਾਈ ਕਹਿੰਦਾ ਜੀ ਸਾਡਾ ਨਹੀਂ ਲੱਗਦਾ।
ਹਾਂਜੀ ਨਹੀਂ ਜੀ ਲੱਗਦਾ ਨਹੀਂ।
ਠੀਕ ਹੈ। ਤੇ ਇਹ ਕਿੰਨਵੇਂ ਸੂਏ ਆ ਜੀ?
ਇਹ ਬਲੂਨ ਹੈ ਜੀ।
ਪਲੂਣ ਸੂਈ ਹੋਈ ਪੱਠ ਹੈ ਤੇ ਪੱਠ ਦੇ ਚਮਕ ਦੇਖ ਸਕਦੇ ਹੋ, ਬਿਲਕੁਲ ਬਰੀਕ ਚਮੜੀ। ਛੱਡ ਦੋ ਜੀ ਇਹਨੂੰ। ਤੇ ਆਹ ਆਪਣੀ ਕਾਲੀ ਡੱਬੀ ਹੈ ਨਾ, ਅੰਮ੍ਰਿਤਸਰ ਦੀ ਨਸਲ ਪੁਰਾਣੀ, ਤੇ ਬੱਖੀਆਂ ਤੇ ਡੱਬ ਵਾਲੀ। ਇਹ ਕਿੰਨਵੇਂ ਸੂਏ ਆ ਜੀ? ਦੂਜੇ ਸੂਏ ਆ। ਕਿੰਨੇ ਦੰਦ ਹੋ ਗਈ? ਛੇ ਦੰਦ, ਪੂਰੇ ਦੰਦੀ ਆ ਹਨਾ। ਤੇ ਬੱਕਰੀ ਦੇਖ ਸਕਦੇ ਹੋ, ਚਮੜੀਆਂ ਬਿਲਕੁਲ ਬਰੀਕ ਨੇ ਬਾਈਆਂ ਨੇ ਬੱਕਰੀਆਂ ਦੀਆਂ। ਤੇ ਛੱਡ ਦੋ ਜੀ। ਤੇ ਆਹ ਬੱਕਰੀ ਦਿਖਾ ਦਿਓ, ਇਹ ਵੀ ਘਰ ਦੀ ਰੱਖੇ ਹੋਏ ਨੇ ਬੱਕਰੇ।
ਕਰਦੇ ਨੇ ਆ।
ਤੇ ਆਹ ਮੱਥਾ ਦਿਖਾ ਦਿਓ ਬੱਕਰੇ ਦਾ, ਬਹੁਤ ਹੀ ਸੋਹਣੇ ਮੱਥੇ ਦਾ ਬੱਕਰਾ ਹੈ। ਤੇ ਸਿੰਗੀ ਸੁੰਗੀ ਦੇਖ ਸਕਦੇ ਹੋ। ਇਹ ਕਿੰਨੇ ਦੰਦ ਹੋ ਗਿਆ ਬਾਬਾ ਜੀ?
ਦੋ ਦੰਦ ਆ ਵੀਰੇ।
ਦੋ ਦੰਦ ਹੈ, ਦੰਦ ਦਿਖਾ ਦੇਣਾ।
ਕੱਢਣ ਲੱਗ ਰਿਹਾ ਨਾ, ਦੋ ਦੰਦ ਪੂਰੇ ਹੋਇਆ ਨਹੀਂ, ਕੱਢਣ ਲੱਗਿਆ।
ਹਾਂ,
ਤੇ ਹਾਈਟ ਕਿੰਨੀ ਹੋਊ ਬਾਈ ਇਹਦੀ?
ਪੰਤਾਲੀ ਇੰਚ ਵੀਰੇ ਹਾਈਟ ਇਹਦੀ ਇਸ ਟਾਈਮ ਤਾਂ।
ਪੰਤਾਲੀ ਇੰਚ। ਕੰਨਾਂ ਦੀ ਲੈਂਥ ਬਹੁਤ ਹੈ ਨਾ। ਠੀਕ ਹੈ, ਗੁਲਾਬੀ ਚਮੜੀ ਦੇ ਵਿੱਚ ਤੇ ਥੱਲੋਂ ਵੀ ਪੂਰਾ ਵਧੀਆ ਬੱਕਰਾ।
ਬਾਕੀ ਸੇਲ ਵੀ ਹੈ ਜੀ ਬੱਕਰਾ ਜੀ।
ਸੇਲ ਹੈ ਵੀ। ਠੀਕ ਆ। ਤੇ ਬਾਈ ਕਹਿੰਦਾ ਜਾਨਵਰ ਕਈ ਆਪਣੇ ਲਈ ਸੇਲ ਤੇ ਨੇ, ਤੇ ਨੰਬਰ ਦਵਾਂਗੇ ਤੇ ਆਪਾਂ ਕੰਟੈਕਟ ਕਰ ਲਿਓ ਬਾਈਆਂ ਨਾਲ। ਠੀਕ ਹੈ ਜੀ। ਤੇ ਆਹ ਵੀ ਬੱਕਰਾ ਆਪਣਾ ਘਰ ਦਾ ਹੀ, ਇਹ ਵੀ ਸੇਲ ਆ ਬੱਕਰਾ।
ਹਾਂ ਜੀ, ਇਹ ਵੀ ਕਰ ਇਹ ਨਹੀਂ ਸੇਲ ਹੈ।
ਠੀਕ ਹੈ, ਇਹ ਰੱਖਿਆ ਹੋਇਆ ਹਨਾ ਜੇ ਬੱਚੇ ਬੁੱਚੇ
ਹਾਂ ਜੀ,
ਇਹ ਇੱਕ ਬਲੱਡ ਆ ਇਹ।
ਲੈਣੇ। ਠੀਕ ਹੈ ਜੀ, ਸਾਰੀ ਇੱਥੇ।
ਹਾਂ ਵੀਰੇ, ਅੱਠ ਦੰਦ ਆ ਵੀਰੇ।
ਠੀਕ ਹੈ। ਤੇ ਬੱਕਰੇ ਦੇ ਕੰਨਾਂ ਦੀ ਲੈਂਥ ਦੇਖ ਸਕਦੇ ਹੋ, ਪਿੱਪਲ ਦੇ ਪੱਤਿਆਂ ਤੋਂ ਵੀ ਚੌੜੇ ਕੰਨ ਨੇ। ਪੌਣੇ ਇੱਕੀ ਬਾਈ ਇੰਚ ਦਾ ਕੰਨ ਹੋਊਗਾ ਇਸ ਬੱਕਰੇ ਦਾ। ਤੇ ਨਵੀਂ ਹੈ ਬੱਕਰਾ ਜੀ?
ਹਾਂ ਵੀਰੇ, ਅੱਠ ਦੰਦ,
ਕਿੰਨੀ ਉਮਰ ਕਿੰਨੀ ਉਮਰ ਹੋ ਗਈ ਹੋਣੀ ਇਹਦੀ?
ਅੱਠ ਦੰਦ ਲਾ ਲਾ ਹਿਸਾਬ ਕਿੰਨਾ ਕੁ ਕਿੰਨਾ ਸਾਲ ਦੀ ਹੋਈ।
ਤਿੰਨ ਕੁ ਸਾਲ ਦਾ ਹੋਊਗਾ ਨਾ।
ਹਾਂ
ਤੇ ਹਾਈਟ ਹੋਊ ਬਿਆਲੀ ਤਰਤਾਲੀ ਇੰਚ ਦੇ ਕਰੀਬ ਹਨਾ।
ਹਾਂ ਵੀਰੇ, ਪੰਤਾਲੀ ਪਲੱਸ ਹੀ ਹੋਊਗੀ।
ਠੀਕ ਹੈ, ਤਰਤਾਲੀ ਪਲੱਸ ਬਾਈ ਕਹਿੰਦਾ ਹਾਈਟ ਆ, ਤੇ ਕੰਨਾਂ ਦੀ ਲੈਂਥ ਬਹੁਤ ਆ ਹਨਾ। ਤੇ ਆ ਵੀ ਉਸੇ ਖੂਨ ਚੋਂ ਬੱਕਰੀ।
ਇਸੇ ਖੂਨ ਚੋਂ ਜੀ।
ਠੀਕ ਹੈ। ਬਾਈ ਕਹਿੰਦਾ ਬੱਕਰੀਆਂ ਸਾਰੀਆਂ ਟੌਪ ਦੀਆਂ। ਤੇ ਆ ਗਾਨੀਆਂ ਆਪਣੀਆਂ ਕਿੰਨੇ ਕੁ ਟਾਈਮ ਤੋਂ ਨੇ ਜੀ ਇਹ?
ਤੇ ਪਾਕਿਸਤਾਨ ਇਹ ਹੋ ਗਏ ਸੱਤ ਅੱਠ ਸਾਲ ਦਾ ਨਹੀਂ,
ਅੱਛਾ, ਦੇਖ ਸਕਦੇ ਹੋ ਗਾਨੀਆਂ ਪਾਕਿਸਤਾਨ ਦੀਆਂ। ਇਹ ਆਪਣੇ ਤਾਂ ਨਹੀਂ ਬਣਦੀਆਂ, ਪਾਕਿਸਤਾਨੀ ਉੱਧਰ ਹੀ ਬਣਾਉਂਦੇ ਨੇ ਨਾ ਇਹ।
ਆਪਣੇ ਨਹੀਂ ਬਣਦੀ ਪਾਕਿਸਤਾਨੀ ਦਾ ਨਹੀਂ। ਬੰਦਾ ਗਿਆ ਸੀ ਆਪਣਾ ਲੈ ਗਿਆ।
ਅੱਛਾ, ਉਹ ਲਿਆ ਹੈ। ਠੀਕ ਹੈ। ਤੇ ਬੱਕਰੀਆਂ ਵੀ ਵਧੀਆ ਨੇ ਤੇ ਝੋਲੇ ਗਾਨੀਆਂ ਬਾਈਆਂ ਨੇ ਸਜਾਈਆਂ ਹੋਈਆਂ ਨੇ ਪੂਰੇ ਸ਼ੌਂਕ ਨਾਲ। ਤੇ ਬੱਕਰੀਆਂ ਕਈ ਸੇਲ ਨੇ ਨਾ ਆਪਣੇ ਲਵੇ।
ਕਾਲੇ ਗੌਰੀ ਬੜੀ ਹਾਂ ਜੀ, ਦੋ ਸੇਲ ਆ ਜੀ।
ਠੀਕ ਹੈ ਬਾਈ, ਕੋਈ ਨਾ ਵੀਡੀਓ ਤੁਸੀਂ ਪਵਾ ਲਿਓ, WhatsApp number ਦੇ ਦਾਂਗੇ ਬਾਈਆਂ ਦਾ ਆਪਾਂ।
ਇੱਕ ਉਹ ਸੇਲ ਆ ਗਈ ਬੱਕਰੀ।
ਤੇ ਆਹ ਪੂਰੀ ਬੱਕਰੀ ਇਹ ਕਿੰਨੇ ਦੰਦ ਹੋ ਗਈ?
ਅੱਠ ਦੰਦ ਆ ਵੀਰੇ ਇਹ ਵੀ,
ਅੱਠ ਦੰਦ ਹੈ।
ਅੱਠ ਦੰਦ ਫਰੈਸ਼ ਨਾ। ਕਿੰਨੇ ਕਿੰਨੇ ਸੂਏ ਦੇ ਗਈ ਇਹ?
ਦੂਜੇ ਸੂਏ ਵੀਰੇ ਹੁਣ।
ਦੂਜੇ ਸੂਏ। ਤੇ ਬੱਚੇ ਬੱਚੇ ਕਿੰਨੇ ਦਿੰਦੀ ਆ?
ਬੱਚੇ ਪੂਰੇ ਵਧੀਆ ਵੀਰੇ।
ਦੋ ਦੋ ਬੱਚੇ ਲਾਉਂਦੇ ਆ, ਪੂਰਾ ਸੂਆ ਲਾਉਂਦੇ ਆ ਮਤਲਬ। ਠੀਕ ਹੈ। ਤੇ ਬੱਚੇ ਦੇ ਵੇਚਤੇ?
ਹਾਂਜੀ ਹਾਂਜੀ
ਬੱਚੇ ਸੇਲ ਹੋ ਗਏ।
ਠੀਕ ਹੈ ਵੀ ਦੁੱਧ ਪਾਉਂਦੇ ਆ ਹੁਣ। ਠੀਕ ਹੈ। ਤੇ ਆਹ ਪੱਠ ਦੇਖ ਸਕਦੇ ਹੋ ਨਾ, ਇਹ ਵੀ ਉਸੇ ਬੱਕਰੀ ਦੀ ਹੈ ਜੀ।
ਹਾਂਜੀ, ਉਸੇ ਵਿੱਚ।
ਬੱਕਰਾ ਬਹੁਤ ਤਗੜਾ ਹੁੰਦਾ ਤੁਹਾਡਾ ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਸਿੰਗੀ ਸੁੰਗੀ ਦੇਖ ਸਕਦੇ ਹੋ, ਕੰਨਾਂ ਦੀ ਲੈਂਥ ਤੇ ਚੌੜਾ ਤੇ ਦੇਖ ਸਕਦੇ ਹੋ।
ਹਾਂ ਬਾਈ, ਆਈ ਆ।
ਇਹ ਕਿੰਨੇ ਦੰਦ ਇਹਨੂੰ ਕ੍ਰਾਸ ਕਰਾਉਂਗੇ ਜੀ ਬੱਕਰੇ ਤੋਂ?
ਇਹ ਘੱਟ ਤੋਂ ਘੱਟ ਜੀ ਛੇ ਦੰਦ ਕਰੋ ਚਾਹਨਾ ਵੀ ਹੋ ਜੇ ਚੋਰੀ ਹੋ ਸਕਦੀ ਹੈ, ਮੂੰਹ ਕਰਾਉਂਦੀ ਨਹੀਂ।
ਛੇ ਦੰਦ ਤੇ ਹਨਾ ਪੂਰੀ ਫਿਰ। ਅੱਛਾ, ਬਾਈ ਕਹਿੰਦਾ ਛੇ ਦੰਦ ਤੇ ਬੱਕਰੀ ਆਪਾਂ ਕ੍ਰਾਸ ਕਰਾਉਨੇ ਆ, ਤੇ ਉਦੋਂ ਪਹਿਲਾਂ ਨਹੀਂ ਹਨਾ, ਮਤਲਬ ਉਹੀ ਰਾਤ ਬਰਾਤੇ ਹੋ ਜੇ ਉਹ ਤਾਂ ਜੁਦਾ।
ਹਾਂਜੀ, ਉਹ ਤਾਂ ਜੁਦਾ ਗੱਲ ਹੈ ਜੀ।
ਬਾਈ ਕਹਿੰਦਾ ਛੇ ਦੰਦ ਜਾਂ ਚਾਰ ਦੰਦ ਤੇ ਬੱਕਰੀ ਚੜਾ ਦੇ,
ਆ ਪੱਠਾ ਦਿਖਾਈ ਓਏ।
ਇਹ ਤਾਂ ਫੜਾ
ਫੇਰ ਇਹ ਹਾਈਟ ਕਰਦੀ ਆ ਹਨਾ।
ਹਾਂਜੀ।
ਭੇਜ ਦਾ।
ਇਹ ਸੇਲ ਆ ਜੀ ਬੱਕਰੀ ਇਹ।
ਤੇ ਆਹ ਇਹ ਵੀ ਸੇਲ ਆ ਜੀ।
ਬੰਨੀ ਓਏ, ਆ ਗਿਆ ਤੇਰਾ ਪਾਪਾ ਆ ਗਿਆ।
ਹਾਂ ਜੀ, ਦੋ ਬੱਚੇ ਇਹਦੇ ਮਗਰ,
ਆਹ ਬੱਕਰੀ ਸੇਲ ਹੈ ਜੀ, ਤੁਸੀਂ ਦੇਖ ਸਕਦੇ ਹੋ। ਕਿਸੇ ਬਾਈ ਨੂੰ ਲੋੜ ਹੋਵੇ ਤਾਂ ਕੰਟੈਕਟ ਕਰ ਸਕਦਾ।
ਦੋ ਪੱਠਾ ਨੇ ਇਹਦੇ ਮਗਰ।
ਦੋ ਪੱਠਾਂ, ਦੋ ਪੱਠਾਂ ਨੇ,
ਹਾਂ, ਦੋ ਬੱਠਾਂ ਨੇ ਵੀਰੇ
ਦੋ ਜੀ।
ਦੋ ਪੱਠਾਂ ਨੇ।
ਬਾਗ।
ਠੀਕ ਹੈ ਜੀ, ਛੱਡ ਹਾਂ, ਇੱਕ ਅੱਧੀ ਦਿਖਾਉਣੀ।
ਬੱਲੀ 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 ਦਿਖਾ ਦੇ।
ਇੱਧਰ ਦਿਖਾ ਦੇ ਸਾਰੀਆਂ ਬੱਕਰੀਆਂ। ਆ ਇੱਧਰ ਮਾਰ ਦੇ ਕੈਮਰਾ ਸਾਰੀ ਬੱਕਰੀਆਂ ਨਾਲ।
ਉਹ ਖੜੀ ਨੇ ਬਾਈ, ਦੇਖ ਲੈ।
ਉਹ ਉਹੀ ਨੇ ਦੋਏ।
ਹਾਂ ਜੀ, ਹਾਂ।
ਆਹ ਬੱਕਰੀ ਦਿਖਾ ਦੇ ਇੱਕ।
ਆਹ ਆਹ ਬੱਕਰੀ।
ਇਹ ਕਿੰਨੇ ਦੰਦ ਆ ਜੀ?
ਅੱਠ ਦੰਦ ਵੀਰੇ ਬੱਕਰੀ ਆ ਇਹ।
ਅੱਠ ਦੰਦ ਬੱਕਰੀ ਹੈ। ਤੇ ਕਿੰਨੇ ਸੂਏ ਲਊ?
ਦੂਜੇ ਸੂਏ ਵੀਰੇ।
ਇਹ ਦੂਜੇ ਸੂਏ ਪੱਠਾ ਜੀ।
ਦੂਸਰੇ ਨਾ, ਸਾਰੀਆਂ ਨਵੀਆਂ ਬੱਕਰੀਆਂ ਨੇ।
ਦੂਜੇ ਦੂਜੇ ਨੇ ਬਾਈ, ਇੱਕ ਬੱਕਰੀ ਤੀਜੇ ਸੂਏ ਤੇ ਉਹ ਸ਼ੇਰੀ ਖੜੀ ਆ ਸਾਹਮਣੇ ਬਸ।
ਠੀਕ ਆ, ਬਾਕੀ ਸਾਰੀਆਂ ਨਵੀਆਂ ਬੱਕਰੀਆਂ ਨੇ ਹਨਾ।
ਹਾਂ, ਸਾਰੀਆਂ ਨਵੀਆਂ ਨੇ, ਬਸ ਇੱਕ ਆਹ ਬੱਕਰੀ ਤੀਜੀ ਆਈ।
ਤੇ ਬੱਕਰੀ ਦਾ ਆਪਾਂ ਕਿੰਨੇ ਸੂਏ ਲੈ ਲੈਣੇ ਆ ਜੀ?
ਇਹ ਤਾਂ ਦੇਖੋ ਜੀ ਕੁਦਰਤ ਦੀਆਂ ਰੰਗ ਨੇਗੇ, ਪੰਜ ਛੇ ਵੀ ਦੇ ਸਕਦੇ ਆ, ਸੱਤ ਵੀ ਦੇ ਸਕਦੇ ਆ, ਬਾਕੀ ਸੇਵਾ ਤੇ ਡਿਪੈਂਡ ਹੈ ਜੀ ਜੋ।
ਅੱਛਾ, ਸੇਵਾ ਵੀ ਮਤਲਬ ਬਾਹਰ ਤਾਂ ਚਾਰ ਕਿਲੋ ਨੂੰ ਤੇ ਘਰੇ।
ਹਾਂਜੀ, ਬਾਹਰ ਨੂੰ ਜੋ ਵੀ ਜੇ ਜੇ ਜਿਹੇ ਜਿਹੀ ਗੁੰਜਾਇਸ਼ ਆ, ਜਿਹੋ ਜਿਹਾ ਪਾਲੂ ਬੰਦਾ ਹੋਏ ਜੇ ਪਸ਼ੂ ਦੇ ਵਿੱਚ ਜਾਨ ਬਣ ਜੂਗੀ।
ਠੀਕ ਆ, ਤੇ ਘਰੇ ਵੀ ਪਾਉਣੇ ਆਪਾਂ ਇਹਨਾਂ ਨੂੰ ਖੁਰਾਕ?
ਚਲੋ ਜੇ ਮਜਬੂਰੀ ਆ, ਪਾਉਣਾ ਵੀ ਪੈਂਦਾ ਜੀ।
ਅੱਛਾ, ਸਿਆਲ ਸੂਲ ਚ ਦੁਬਾਰਾ ਦੁਬਾਰਾ।
ਹਾਂਜੀ, ਆਪੋ ਆਪਣੀ ਗੁੰਜਾਇਸ਼ ਆ, ਇਹ ਤਾਂ ਮੌਕੇ ਦੀ ਗੱਲ ਹੈ।
ਠੀਕ ਆ, ਤੇ ਬਾਹਰ ਦਾ ਚਾਰ ਦਿਓ ਹਨਾ, ਬਾਹਰ ਦਾ ਪੂਰਾ ਜ਼ੋਰ ਲਾ ਕੇ ਚਾਰਨਾ ਪੈਂਦਾ।
ਹਾਂਜੀ, ਉਹ ਤਾਂ ਜ਼ਰੂਰੀ ਹੈ ਜੀ, ਹੁਣ ਸਰਦਾ ਹੀ ਨਹੀਂ। ਹਾਂਜੀ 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 ਹਾਂਜੀ
ਠੀਕ ਹੈ, ਤੇ ਬਾਈਆਂ ਨੇ ਬੱਕਰੀਆਂ ਦੇਖ ਸਕਦੇ ਹੋ ਤੁਸੀਂ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀਆਂ ਲੱਗੀਆਂ।
ਆਹ ਪੱਟ ਦਿਖਾ ਦੇ
ਤੇ ਇੱਕ ਪੱਠ ਹੋਰ ਦਿਖਾ ਦੇਣਾ ਤੁਹਾਨੂੰ,
ਨਾ ਉੱਪਰ ਇੱਕ ਹੋਰ।
ਨਾਗਰੀ ਡੱਬੀ ਤੇ ਸਿੰਗੀ ਦੇਖ ਸਕਦੇ ਹੋ। ਕਿੰਨਵੇਂ ਸੂਏ ਹੋ ਗਈ ਜੀ?
ਇਹ ਦੂਜੇ ਵੀਰੇ,
ਇਹ ਦੂਜੇ।
ਦੂਜੇ ਨਾਲ ਸਾਰੀਆਂ ਹੀ।
ਅੱਠ ਦੰਦ ਵੀਰੇ। ਹਾਂ,
ਠੀਕ ਆ, ਅੱਠ ਦੰਦ ਨਵੀਆਂ ਬੱਕਰੀਆਂ ਨੇ ਨਾ, ਜਮਾ ਚਿੱਟੇ ਦੰਦ ਨੇ ਇਹਨਾਂ ਦੇ।
ਜਮਾਂ ਨਵੀਆਂ ਨੇ ਬਾਈ, ਤੁਹਾਨੂੰ ਦੱਸਤਾ ਬਸ ਦੋ ਬੱਕਰੀਆਂ ਤੀਜੇ ਤੀਜੇ ਨੇ, ਬਾਕੀ ਸਾਰੀਆਂ ਦੂਜੇ ਨੇ ਜਾਂ ਪਲੂਣਾ ਨੇ।
ਠੀਕ ਹੈ, ਠੀਕ ਹੈ। ਤੇ ਬਾਈ ਕਹਿੰਦਾ ਕੋਈ ਸ਼ੌਂਕ ਵਾਲਾ ਵੀਰ ਲਿਜਾਣੀ ਚਾਹੁੰਦਾ ਹੋਵੇ ਤਾਂ ਬੱਕਰੀਆਂ ਦੇ ਦਾਂਗੇ ਆਪਾਂ ਵਿੱਚੋਂ। ਤੇ ਨੰਬਰ ਦਵਾਂਗੇ ਬਾਈਆਂ ਦਾ, ਕੰਟੈਕਟ ਕਰ ਲਿਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਠੀਕ ਹੈ, ਧੰਨਵਾਦ ਜੀ। ਠੀਕ ਹੈ ਬਾਈ।